America ਤੋਂ ਬੁਰੀ ਖਬਰ ਆ ਰਹੀ ਆ। ਜਿਹੜੇ Green Card ਧਾਰਕ ਆ, ਟਰੰਪ ਸਰਕਾਰ ਨੇ 19 ਕੰਟਰੀਆਂ ਦੀ ਲਿਸਟ ਜਾਰੀ ਕਰਤੀ ਹੈ ਕਿ ਜਿਨ੍ਹਾਂ ਦੀ ਦੁਬਾਰਾ ਤੋਂ ਰੀਚੈਕਿੰਗ ਹੋਏਗੀ, ਜਿਨ੍ਹਾਂ ਦੇ ਕੋਲ Green Card ਆ, ਕਿ ਉਹ ਇਸ ਲਈ ਐਲੀਜੀਬਲ ਹੈ, ਦੁਬਾਰਾ ਤੋਂ ਪੂਰੀ ਪੁਨਛਾਣ ਕੀਤੀ ਜਾਏਗੀ। ਇਹਦੀ ਵਜ੍ਹਾ ਹੈ ਕਿ ਜਿਹੜੀ ਕੱਲ ਗੋਲੀਬਾਰੀ ਹੋਈ ਹੈ, ਨੈਸ਼ਨਲ ਗਾਰਡ ਦੇ ਉੱਤੇ ਗੋਲੀ ਚੱਲੀ ਹੈ, ਜਿਹਦੇ ਵਿੱਚ ਇੱਕ ਦੀ ਮੌਤ ਹੋ ਗਈ ਤੇ ਦੂਜਾ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਤੇ ਜੋ ਕਿ ਤੁਹਾਨੂੰ ਪਤਾ ਹੀ ਹੈ, ਟਰੰਪ ਨੇ ਪਹਿਲਾਂ ਹੀ ਸਕੰਜਾ ਕੱਸਿਆ ਹੋਇਆ ਹਰ ਇੱਕ ਇਮੀਗ੍ਰਾਂਟਸ ਦੇ ਉੱਤੇ, ਜਿੰਨੇ ਵੀ ਅਸਾਈਲਮ ਵਾਲੇ ਆ, ਅਨਡਾਕੂਮੈਂਟ ਆ, ਜਿਨ੍ਹਾਂ ਦੇ ਕੇਸ ਲੱਗੇ ਹੋਏ ਸੀਗੇ। ਸੋ ਉਹਨਾਂ ਦਾ ਤਾਂ ਤੁਹਾਨੂੰ ਪਤਾ ਹੀ ਹੈ, ਘਰ ਤੋਂ ਨਿਕਲਣਾ ਹੀ ਮੁਸ਼ਕਲ ਹੋਇਆ ਹੋਇਆ। ਉਹਨਾਂ ਨੂੰ ਇਹ ਨਹੀਂ ਪਤਾ ਅਸੀਂ ਅੱਜ ਵਾਪਸ ਆਣਾ ਘਰੇ ਜਾਂ ਨਹੀਂ ਆਣਾ ਕੰਮ ਤੋਂ। ਸੋ ਹਰ ਇੱਕ ਵੀਡੀਓ 'ਚ ਆਪਾਂ ਤੁਹਾਨੂੰ ਇਹੀ ਕਹਿੰਦੇ ਸੀ, ਇਹਦੀ ਅੱਖ Green Card ਵਾਲਿਆਂ ਤੇ ਆ। ਸੋ ਹੁਣ ਉਹ ਮੌਕਾ ਦੇਤਾ, ਆਪਣਿਆਂ ਦੀ ਹੀ ਗਲਤੀ, ਉਸ ਬੰਦੇ ਨੇ ਜਿਹਨੇ ਗੋਲੀਬਾਰੀ ਕੀਤੀ ਆ, ਉਹਦੀ ਇੱਕ ਦੀ ਸਜ਼ਾ ਹੁਣ ਸਾਰਿਆਂ ਨੂੰ ਭੁਗਤਣੀ ਪਵੇਗੀ। ਤੇ ਟਰੰਪ ਸਰਕਾਰ ਦੇ ਬਿਆਨ ਆ ਗਿਆ, ਆਰਡਰ ਵੀ ਕਰਤੇ ਆ ਕਿ ਹੁਣ 19 ਕੰਟਰੀਆਂ ਦੇ Green Card ਧਾਰਕਾਂ ਦੀ ਚੈਕਿੰਗ ਹੋਏਗੀ, ਦੁਬਾਰਾ ਤੋਂ ਪੁਨਛਾਣ ਕੀਤੀ ਜਾਏਗੀ।
They'd been sworn in just a day earlier. The two National Guard members shot while on patrol in Washington, D.C., had volunteered to work on the American Thanksgiving so other Guard members could celebrate the holiday.
They'll talk about what they're grateful for. This morning, there are two families that will not have that opportunity.
20-year-old Sarah Beckstrom and 24-year-old Andrew Wolfe remain in hospital in critical condition. The shooter's been charged with assault with the intent to kill. The U.S. Attorney for D.C. says that charge could be upgraded.
We are praying that they survive and that the highest charge will not have to be murder in the first degree.
The Afghan national, 29-year-old Rahmanullah Lakanwal, allegedly attacked the pair using a .357 Smith & Wesson revolver after driving cross-country from his home in Washington state.
And we're working very closely with our federal partners, especially DHS and the FBI, to review his immigration history and the vetting process itself.
Since 2021 and the U.S. withdrawal from Afghanistan, the Department of Homeland Security reports roughly 80,000 Afghans have settled in the U.S. Wednesday's shootings prompted the Trump administration to halt new Afghan applications, pending a review of the process.
Often our immigration laws are based on emotions and not that of true policy and true vetting. And I think we have to be better at vetting those that want to come into this country.
Lakanwal had previously worked with CIA-backed partner forces in Afghanistan, which may have led to his immigration application under the Biden administration receiving less scrutiny.
We will not stop until we interview anyone and everyone associated with the subject, the house, and every piece of his life.
Kimberly Halkett, Al Jazeera, Washington.
ਸੋ ਤੁਹਾਨੂੰ ਪਤਾ ਹੀ ਹੈ ਕਿ ਟਰੰਪ ਨੇ ਚੋਣ ਹੀ ਇਸ ਮੁੱਦੇ ਤੇ ਲੜੀ ਸੀ ਕਿ ਜਿੰਨੇ ਵੀ ਇੱਥੇ ਗੈਰ ਡਾਕੂਮੈਂਟ, ਗੈਰ ਕਾਨੂੰਨੀ ਤਰੀਕੇ ਨਾਲ ਜਿਹੜੇ ਐਂਟਰ ਹੋਏ ਵੇ, ਜਿਨ੍ਹਾਂ ਨੇ ਬਾਰਡਰ ਕ੍ਰਾਸ ਕੀਤਾ ਹੋਇਆ, ਜਿਨ੍ਹਾਂ ਕੋਲ ਡਾਕੂਮੈਂਟ ਨਹੀਂ, ਜਿਹੜੇ ਕ੍ਰਿਮੀਨਲ ਇੱਥੇ, ਉਹਨਾਂ ਦਾ ਮੈਂ ਸਾਰਿਆਂ ਦਾ ਸਫਾਇਆ ਕਰੂੰਗਾ, ਕਿਸੇ ਨੂੰ ਇੱਥੇ ਰਹਿਣ ਨਹੀਂ ਦਊਂਗਾ। ਸੋ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ 'ਚ ਉਹਨਾਂ ਨੇ ਇੱਦਾਂ ਇੱਦਾਂ ਦੇ ਰਿਕਾਰਡ ਕਾਇਮ ਕਰਤੇ ਟਰੰਪ ਸਾਹਿਬ ਨੇ ਕਿ ਲੋਕ ਇੱਥੇ ਆਉਣ ਵਾਲੇ ਘੱਟ ਆ, ਜਾਣ ਵਾਲੇ ਜ਼ਿਆਦਾ, ਤੇ 20 ਲੱਖ ਲੋਕ ਇੱਥੋਂ ਚਲਾ ਗਿਆ America ਤੋਂ। ਇਹ ਬਹੁਤ ਵੱਡੀ ਇੱਕ ਗਿਣਤੀ ਆ ਜਿਹੜੇ ਲੋਕ ਜਿਨ੍ਹਾਂ ਦਾ ਸੁਪਨਾ ਸੀਗਾ ਅਸੀਂ America ਆਉਣਾ, ਤੇ ਉਹ ਖੁਦ ਹੀ ਆਪਣੇ ਸੁਪਨਿਆਂ ਨੂੰ ਤੋੜ ਕੇ ਇੱਥੋਂ ਜਾਣਾ ਸਹੀ ਸਮਝ ਰਹੇ ਆ, ਕਿਉਂਕਿ ਟਰੰਪ ਪ੍ਰਸ਼ਾਸਨ ਨੇ ਸਖਤਾਈਆਂ ਇੰਨੀਆਂ ਜ਼ਿਆਦਾ ਵਧਾ ਦਿੱਤੀਆਂ ਕਿ ਹੁਣ ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈ ਇੱਥੋਂ ਦੇ, ਉਹਨਾਂ ਦਾ ਰਹਿਣਾ ਇੱਥੇ ਬਹੁਤ ਹੀ ਜ਼ਿਆਦਾ ਮੁਸ਼ਕਲ ਹੋ ਗਿਆ। ਸੋ ਇਸੇ ਦੇ ਵਿਚਾਰ ਤੁਹਾਨੂੰ ਪਤਾ ਕਿ ਕੋਈ ਜਦੋਂ ਆਪਣੀ ਗਲਤੀ ਕਰਦਾ, ਜਦੋਂ ਟਰੰਪ ਪ੍ਰਸ਼ਾਸਨ ਨੂੰ ਕੋਈ ਵੀ ਮੌਕਾ ਮਿਲ ਜਾਂਦਾ, ਉਹ ਕੋਈ ਵੀ ਨਹੀਂ ਛੱਡਦਾ। ਤੁਹਾਨੂੰ ਪਤਾ ਕਿ ਪਿੱਛੇ ਜੇ ਟਰੱਕ ਐਕਸੀਡੈਂਟ ਹੋਇਆ ਸੀ ਹਰਜਿੰਦਰ ਸਿੰਘ ਦਾ, ਉਸ ਤੋਂ ਬਾਅਦ ਕਿੰਨੀ ਸਖਤਾਈ ਹੋ ਗਈ ਸੀ, ਫਿਰ ਵੀ ਉਹਦੇ ਨਾਲ ਲੋਕ ਜੁੜੇ, ਖੜੇ, ਸਟੈਂਡ ਲਿੱਤਾ, ਥੋੜਾ ਜਿਹਾ ਉਹ ਮਾਮਲਾ ਠੰਡਾ ਹੋਇਆ ਸੀਗਾ। ਉਸ ਤੋਂ ਬਾਅਦ ਹੀ ਜਸ਼ਨਪ੍ਰੀਤ ਵਾਲਾ ਐਕਸੀਡੈਂਟ ਹੋ ਗਿਆ, ਜਿਸ ਨੇ ਕਿ ਬਲਦੀ ਦੇ ਉੱਪਰ ਤੇਲ ਪਾਉਣ ਵਾਲਾ ਕੰਮ ਕਰਤਾ। ਤੇ ਹੁਣ ਤੁਹਾਨੂੰ ਪਤਾ ਹੀ ਆ, ਹੁਣ ਡਾਇਰੈਕਟ ਸਿੱਧੇ ਹੀ ਕੈਂਸਲ ਕੀਤੇ ਜਾ ਰਹੇ ਤੁਹਾਡੇ ਲਾਇਸੈਂਸ, ਇੰਟਰਵਿਊਆਂ ਹੋ ਰਹੀਆਂ, ਤੁਹਾਡੇ ਇੰਗਲਿਸ਼ ਨਹੀਂ ਆਉਂਦੀ, ਤੁਹਾਡੀਆਂ ਕੰਪਨੀਆਂ ਦੇ ਉੱਪਰ ਰੇਡਸ ਹੋ ਰਹੀ ਆ, ਜਿਹੜੀਆਂ ਟਰੱਕ ਕੰਪਨੀਆਂ ਬੰਦਿਆਂ ਨੂੰ ਹਾਇਰ ਕਰਦੀਆਂ ਸੀ, ਕੀ ਕੀ ਰਿਕੁਆਇਰਮੈਂਟ ਸੀ, ਸਕੂਲਾਂ ਤੱਕ ਤੇ ਉੱਪਰ ਰੇਡ ਪੈ ਗਈ ਆ। ਉਹਨਾਂ ਨੂੰ ਕਿੰਨੇ ਸਕੂਲ ਤੱਕ ਇਹਨਾਂ ਦੀ ਲਿਸਟ ਤਿਆਰ ਕਰਤੀ ਇਹਨਾਂ ਨੇ, ਜਿਹੜੇ ਕਿ ਇਹ ਫੇਕ ਲਾਇਸੈਂਸ ਬਣਾਉਂਦੇ। ਕੈਲੀਫੋਰਨੀਆ ਦਾ ਤੁਹਾਨੂੰ ਪਤਾ 17,000 ਲੋਕਾਂ ਨੂੰ ਉਹਨੇ ਸਿੱਧੀ ਉਹ ਈਮੇਲ ਕਰਤੀ ਕਿ ਤੁਹਾਡੇ ਲਾਇਸੈਂਸ ਕੈਂਸਲ ਆ। ਸੋ ਹੁਣ ਸਾਰਿਆਂ ਨੂੰ ਪਤਾ ਸੀ ਕਿ ਇਹਦੇ ਅੱਖ ਦੇ ਵਿੱਚ ਚੁੱਭ ਰਹੇ, ਤਾਂ ਸੋ ਚੁੱਭ ਰਹੇ ਆ Green Card ਵਾਲੇ। ਸੋ ਹੁਣ ਜਿਹੜੀ ਕੱਲ ਗੋਲੀਬਾਰੀ ਹੋਈ ਹੈ, ਜਿਹੜੇ ਅਫਗਾਨਿਸਤਾਨ ਦੇ ਇਸ ਬੰਦੇ ਨੇ, ਰਹਿਮਾਨੁੱਲਾ ਨੇ ਗੋਲੀਬਾਰੀ ਕੀਤੀ ਹੈ ਨੈਸ਼ਨਲ ਗਾਰਡ ਦੇ ਉੱਤੇ। ਸੋ ਦੋਨਾਂ ਦੇ ਉੱਤੇ ਗੋਲੀਬਾਰੀ ਕੀਤੀ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਹੋ ਗਈ ਆ ਤੇ ਇੱਕ ਆਪਣੀ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ। ਸੋ ਇਸ ਤੋਂ ਬਾਅਦ ਤੁਰੰਤ ਟਰੰਪ ਪ੍ਰਸ਼ਾਸਨ ਨੇ ਐਕਸ਼ਨ ਲੈਂਦੇ ਹੋਏ ਔਰ ਉਹਨਾਂ ਦਾ ਬਿਆਨ ਇਹ ਆ ਗਿਆ ਸਾਹਮਣੇ ਕਿ ਜਿੰਨੇ ਵੀ ਇੱਥੇ Green Card ਧਾਰਕ ਆ, ਜਿਨ੍ਹਾਂ ਦੇ ਕੋਲ ਹੈਗੇ ਆ, ਅਸੀਂ ਆਪਣੀਆਂ ਗਲਤੀਆਂ ਨੂੰ ਸੁਧਾਰਾਂਗੇ। ਸੋ ਜਿਨ੍ਹਾਂ ਨੇ ਇੱਥੇ ਆ ਕੇ ਲਿੱਤੇ ਹੋਏ ਆ Green Card, ਉਹਨਾਂ ਦੀ ਰੀਚੈਕਿੰਗ ਹੋਏਗੀ ਪੂਰੀ ਪ੍ਰੋਪਰ ਤਰ੍ਹਾਂ ਕਿ ਉਹਨਾਂ ਦਾ ਬੈਕਗ੍ਰਾਉਂਡ ਕ੍ਰਿਮੀਨਲ ਕੀ ਸੀ, ਕੀ ਨਹੀਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅਫਗਾਨਿਸਤਾਨ ਦੇ ਵਿੱਚ ਤਾਲਿਬਾਨੀਆਂ ਨਾਲ America ਦਾ ਪੰਗਾ ਪਿਆ ਹੋਇਆ ਸੀ, ਕਿੰਨੇ ਸਾਲਾਂ ਤੋਂ ਲੜਾਈ ਚੱਲ ਰਹੀ ਸੀ। ਸੋ ਇਹ ਉੱਥੇ ਸੀਗਾ। ਉਸ ਤੋਂ ਬਾਅਦ ਜਦੋਂ ਇਹ ਯੁੱਧ ਖਤਮ ਕੀਤਾ ਇਹਨਾਂ ਨੇ, ਲੜਾਈ ਬੰਦ ਕੀਤੀ, ਸੋ ਜਿਹੜਿਆਂ ਨੇ ਬਹੁਤ ਲੋਕਾਂ ਨੇ ਪ੍ਰੋਟੈਕਸ਼ਨ ਮੰਗੀ ਸੀ, ਜਿਨ੍ਹਾਂ ਨੇ ਇਹਨਾਂ ਦੀ ਹੈਲਪ ਕੀਤੀ ਸੀ ਉੱਥੇ ਜਦੋਂ ਇਹ ਲੜਾਈ ਲੜ ਰਹੇ ਸੀਗੇ, ਅਫਗਾਨੀ ਬਹੁਤ ਇਹਨਾਂ ਦੀ ਮਦਦ ਕਰਦੇ ਸੀਗੇ ਫੌਜ ਦੀ। ਸੋ ਉਹ ਬਹੁਤ ਲੋਕ ਇਹਨਾਂ ਨੇ ਆਪਣੇ ਨਾਲ ਲਿਆਂਦੇ ਸੀਗੇ। ਸੋ ਇਹ ਵੀ ਦੱਸਿਆ ਜਾ ਰਿਹਾ, ਜਿਹੜੇ ਇਹਦੇ ਕਰੀਬੀ ਸੀਗੇ, ਉਹਨਾਂ ਦਾ ਬਿਆਨ ਇਹ ਆਇਆ ਕਿ ਇਹ ਪਤਾ ਨਹੀਂ ਇਹਨੇ ਕੀ ਕਿਉਂ ਕੀਤਾ ਇਸ ਤਰ੍ਹਾਂ ਦਾ, ਕਿਉਂਕਿ 2021 ਦੇ ਵਿੱਚ ਇੱਥੇ ਆਇਆ ਸੀ, ਇਹਨੇ America ਦੀ ਸੈਨਾ ਦੀ ਮਦਦ ਕਰਦਾ ਹੁੰਦਾ ਸੀ ਇਹ ਤਾਲਿਬਾਨੀਆਂ ਦੇ ਵਿਰੁੱਧ, ਸੋ ਤਾਂ ਹੀ ਇਹ ਇੱਥੇ ਆਇਆ ਸੀ। ਸੋ ਪਤਾ ਨਹੀਂ ਇਹਨੇ ਕਿਉਂ ਇਹ ਕੰਮ ਕਦਮ ਕੀਤਾ, ਕਿਉਂ ਚੁੱਕਿਆ, ਕਿਉਂਕਿ ਇਹ ਤਾਂ ਅਮਰੀਕੀ ਫੌਜ ਦੀ ਸੇਵਾ ਕਰਦਾ ਸੀ। ਸੋ ਸੋਚਣ ਵਾਲੀ ਇਹ ਗੱਲ ਆ ਹੁਣ ਕਿ ਇਹ ਸਾਰਾ ਕੁਝ ਕਿਉਂ ਹੋਇਆ। ਔਰ ਦੂਜੀ ਗੱਲ ਇਹ ਆ ਕਿ ਟਰੰਪ ਨੂੰ ਜੋ ਚਾਹੀਦਾ ਸੀ, ਉਹਨੂੰ ਹੁਣ ਮਿਲ ਗਿਆ, ਕਿਉਂਕਿ ਟਰੰਪ ਬਹੁਤ ਟਾਈਮ ਤੋਂ ਇਹ ਚੀਜ਼ ਦੇ ਪਿੱਛੇ ਪਿਆ ਹੋਇਆ ਸੀ ਕਿ ਬਾਈਡਨ ਸਰਕਾਰ ਨੇ ਬਹੁਤ ਲੋਕਾਂ ਨੂੰ ਇੱਥੇ ਲਿਆਂਦਾ, ਉਹਨਾਂ ਦਾ ਕੋਈ ਬੈਕਗ੍ਰਾਉਂਡ ਚੈੱਕ ਨਹੀਂ ਕੀਤਾ, ਉਹਨਾਂ ਨੂੰ Green Card ਦੇ ਦਿੱਤੇ ਤੇ ਹੁਣ ਉਹ ਇਸ ਚੀਜ਼ ਦੇ ਉੱਪਰ ਰੁਕ ਗਏ ਸੀਗੇ ਕਿ ਹੁਣ ਅਸੀਂ ਇਹਨਾਂ ਨੂੰ ਹੱਥ ਕਿੱਦਾਂ ਪਾਈਏ Green Card ਵਾਲਿਆਂ ਨੂੰ। ਸੋ ਹੁਣ ਉਹ ਮੌਕਾ ਮਿਲ ਗਿਆ ਟਰੰਪ ਸਰਕਾਰ ਨੂੰ। ਤੁਹਾਨੂੰ ਪਤਾ ਹੀ ਹੈ ਕਿ ਇਮੀਗ੍ਰੈਂਟਸ ਲਈ ਤਾਂ ਵੈਸੇ ਹੀ ਆਪਣਾ ਪੰਜਾਬੀਆਂ ਲਈ ਤਾਂ 2025 ਮੈਨੂੰ ਲੱਗਦਾ America ਦੇ ਵਿੱਚ ਬਿਲਕੁਲ ਵੀ ਸਹੀ ਨਹੀਂ ਹੈ। ਕੋਈ ਇੱਕ ਰਾਹਤ ਦੀ ਖਬਰ ਆਉਂਦੀ ਹੈ, ਛੋਟੀ ਜਿਹੀ ਇੱਕ ਉਮੀਦ ਜਗਦੀ ਦਿਖਦੀ ਹੈ ਤੇ ਨਾਲ ਹੀ 10 ਮੁਸੀਬਤਾਂ ਖੜੀਆਂ ਹੋ ਜਾਂਦੀਆਂ। ਕੱਲ ਪਰਸੋਂ ਇੱਕ ਨਿਊਜ਼ ਕੀਤੀ ਸੀਗੀ, ਜਿਹਦੇ ਵਿੱਚ ਇੱਕ ਰਾਹਤ ਭਰੀ ਖਬਰ ਆਈ ਸੀਗੀ ਕਿ ਫੈਡਰਲ ਕੋਰਟ ਨੇ ਇੱਕ ਆਰਡਰ ਪਾਸ ਕੀਤਾ ਸੀਗਾ ਕਿ ਤੁਸੀਂ ਕਿਸੇ ਨੂੰ ਡਾਇਰੈਕਟ ਡਿਪੋਰਟ ਨਹੀਂ ਕਰ ਸਕਦੇ, ਉਹਦੀ ਇੱਕ ਹੀਅਰਿੰਗ ਜ਼ਰੂਰੀ ਆ ਕਿ ਉਹਨੂੰ ਬੌਂਡ ਪੈਣਾ ਚਾਹੀਦਾ ਜਾਂ ਨਹੀਂ ਪੈਣਾ ਚਾਹੀਦਾ, ਤੁਹਾਨੂੰ ਉਹਦੀ ਸੁਣਨੀ ਚਾਹੀਦੀ ਆ। ਸੋ ਉਹਨੇ ਆਰਡਰ ਕੀਤਾ ਸੀਗਾ। ਇੱਕ ਰਾਹਤ ਦੀ ਖਬਰ ਮਿਲੀ ਸੀਗੀ, ਚੱਲ ਜਿਨ੍ਹਾਂ ਲੋਕਾਂ ਨੂੰ ਅਰੈਸਟ ਕੀਤਾ ਜਾ ਰਿਹਾ, ਸੋ ਉਹਨਾਂ ਨੂੰ ਸ਼ਾਇਦ ਬੌਂਡ ਪੈਣਾ ਸਟਾਰਟ ਹੋ ਜਾਏਗਾ। ਪਰ ਦੇਖ ਲਓ ਤੁਸੀਂ, ਦੂਜੇ ਦਿਨ ਹੀ ਆਹ ਕਾਂਡ ਹੋ ਗਿਆ ਤੇ ਜਿਹਦੇ ਵਿੱਚ ਸਾਰੇ ਹੀ ਥੂ ਥੂ ਕਰਦੇ ਆ ਤੇ ਹਰ ਕੋਈ ਜਿਹੜੇ ਥੋੜੇ ਬਹੁਤੇ ਕਹਿ ਰਹੇ ਸੀ ਕਿ ਟਰੰਪ ਪ੍ਰਸ਼ਾਸਨ ਸਹੀ ਨਹੀਂ ਕਰ ਰਿਹਾ, ਉਹ ਇੱਦਾਂ ਕਰ ਰਿਹਾ, ਸੋ ਉਹਨਾਂ ਦੇ ਵੀ ਮੂੰਹ ਬੰਦ ਹੋ ਗਏ। ਹੁਣ ਉਹ ਵੀ ਕਹਿ ਰਿਹਾ ਕਿ ਟਰੰਪ ਜੋ ਕਰ ਰਿਹਾ ਸਹੀ ਕਰ ਰਿਹਾ। ਟਰੰਪ ਇੱਥੇ ਇਹ ਸਾਰੇ ਬੰਦਿਆਂ ਨੂੰ ਕੱਢਣਾ ਚਾਹੀਦਾ ਜਿਹੜੇ ਕਿ ਸਾਡੇ ਹੀ ਗਾਰਡਸ ਦੇ ਉੱਤੇ ਗੋਲੀਆਂ ਚਲਾ ਰਹੇ ਆ, ਸਾਡਾ ਹੀ ਖਾ ਰਿਹਾ, ਸਾਤੋਂ ਹੀ ਪ੍ਰੋਟੈਕਸ਼ਨਾਂ ਮੰਗ ਕੇ ਇੱਥੇ ਰਹਿ ਰਹੇ ਆ ਤੇ ਸਾਨੂੰ ਹੀ ਮਾਰਨੇ ਦੇ ਉੱਤੇ ਤੁਲੇ ਹੋਏ ਆ। ਸੋ ਉਹ ਲੋਕ ਟਰੰਪ ਦੇ ਨਾਲ ਜੁੜ ਚੁੱਕੇ ਆ, ਕਿਉਂਕਿ ਟਰੰਪ ਨੇ ਪਿਛਲੇ ਦਿਨਾਂ 'ਚ ਵੀ ਜਦੋਂ ਸ਼ਟਡਾਊਨ ਟੁੱਟਿਆ, ਇਹਨਾਂ ਦਾ ਖੁੱਲਿਆ, ਬੰਦ ਹੋਇਆ, ਉਦੋਂ ਤੋਂ ਲੈ ਕੇ ਇੰਨੀ ਕੁ ਜ਼ਿਆਦਾ ਸਖਤਾਈ, ਰੇਟਸ ਵੱਧ ਗਈ ਸੀ। ਤੁਹਾਨੂੰ ਪਤਾ ਹੀ ਆ, ਪਹਿਲਾਂ ਥੋੜੀ ਘੱਟ ਸੀਗੀ, ਜਦੋਂ ਦਾ ਸ਼ਟਡਾਊਨ ਖੁੱਲਿਆ ਸੋ ਰੇਟਸ ਬਹੁਤ ਜ਼ਿਆਦਾ ਹੋ ਗਈ ਸੀ। ਸੋ ਇਹਨਾਂ ਨੇ ਜਿਹੜੇ ਸਾਂਝੇ ਆਪਰੇਸ਼ਨ ਕੀਤੇ ਸੀਗੇ, ਤਾਂ ਅਸੀਂ ਦੇਖੇ ਵੀ ਹੋਣੇ, ਪਿੱਛੇ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਇਨਫੋਰਮ ਵੀ ਕੀਤਾ ਸੀਗਾ, ਇਨਫੋਰਮੇਸ਼ਨ ਦਿੱਤੀ ਵੀ ਸੀ ਕਿ ਜਿੰਨੇ ਵੀ ਇਹਨਾਂ ਨੇ ਆਪਰੇਸ਼ਨ ਕੀਤੇ ਆ, ਸਾਂਝੇ ਕੀਤੇ FBI ਦੇ ਨਾਲ ਮਿਲ ਕੇ ਆਈਸ ਵਾਲਿਆਂ ਨੇ ਜਾਂ ਹੋਰ ਵੀ ਸੁਰੱਖਿਆ ਏਜੰਸੀਆਂ ਦੇ ਨਾਲ, ਉਹ ਸਾਰੇ ਇਹਨਾਂ ਨੇ ਟਾਰਗੇਟ ਕ੍ਰਿਮੀਨਲ ਕੀਤੇ। ਜਿੰਨੇ ਵੀ ਇੱਥੇ ਕ੍ਰਿਮੀਨਲ ਸੀਗੇ, ਕਿਸੇ ਦੇ ਉੱਤੇ ਮਰਡਰ ਦਾ ਕੇਸ ਸੀ, ਕਿਸੇ ਦੇ ਉੱਪਰ ਰੇਪ ਦਾ, ਕਿਸੇ ਦੇ ਬੱਚਿਆਂ ਦੇ ਨਾਲ ਕੋਈ ਛੇੜਛਾੜ ਦਾ ਆਰੋਪ ਸੀਗਾ, ਐਦਾਂ ਦੇ ਲੋਕਾਂ ਨੂੰ ਇਹਨਾਂ ਨੇ ਅਰੈਸਟ ਕੀਤਾ ਤੇ ਇੱਕ ਸ਼ੋਅ ਕੀਤਾ ਕਿ ਅਸੀਂ ਇੱਥੋਂ ਬਾਕੀ ਜਿਹੜੇ ਬਹੁਤ ਖਤਰਨਾਕ ਕ੍ਰਿਮੀਨਲ ਆ, ਅਸੀਂ ਉਹਨਾਂ ਨੂੰ ਫੜ ਰਹੇ ਆ, ਸਾਨੂੰ ਕੋਈ ਮਾੜਾ ਨਾ ਕਹੇ, ਕਿਉਂਕਿ ਲੋਕ ਇਹਦੇ ਵਿਰੁੱਧ ਵੀ ਹੋ ਗਏ ਸੀਗੇ। ਤੁਹਾਨੂੰ ਪਤਾ ਸੜਕਾਂ ਦੇ ਉੱਪਰ ਵੀ ਉਤਰੇ ਸੀਗੇ, ਆਈਸ ਨੂੰ ਕੋਈ ਚੰਗਾ ਨਹੀਂ ਸਮਝ ਰਿਹਾ ਸੀ। ਪਰ ਆਈਸ ਨੇ ਆਪਣੀ ਸਥਿਤੀ ਸੁਧਾਰਨ ਦੇ ਲਈ ਕਿ ਲੋਕ ਸਾਨੂੰ ਮਾੜਾ ਨਾ ਕਹਿਣ, ਉਹਨਾਂ ਨੇ ਪਿਛਲੇ ਕੁਝ ਦਿਨਾਂ ਦੇ ਵਿੱਚ ਗੈਂਗ ਵਾਰ, ਜਿਹੜੇ ਗੈਂਗ ਦੇ ਮੈਂਬਰ ਸੀਗੇ ਜਾਂ ਕ੍ਰਿਮੀਨਲ ਸੀ, ਉਹਨਾਂ ਨੂੰ ਹੀ ਅਰੈਸਟ ਕੀਤਾ ਸੀ। ਸੋ ਉਹਨਾਂ ਦਾ ਨਤੀਜਾ ਮਾੜੀ ਕਿਸਮਤ ਕਹਿ ਲਓ ਜਾਂ ਜਿੱਦਾਂ ਟਰੱਕ ਐਕਸੀਡੈਂਟ ਤੋਂ ਬਾਅਦ ਟਰੱਕ ਐਕਸੀਡੈਂਟ ਹੁੰਦਾ ਰਿਹਾ। ਸੋ ਆਹ ਜਿਹੜੀ ਘਟਨਾ ਹੋਈ ਆ ਆਪਣੀ ਅਫਗਾਨਿਸਤਾਨ ਦੇ ਨੇ ਕੀਤੀ ਆ, ਇਹਨੇ ਤਾਂ ਨਾ ਸਿੱਧਾ ਹੀ ਸਿੱਧਾ ਬੇੜਾ ਹੀ ਗਰਕ ਕਰਤਾ ਸਾਰਿਆਂ ਦਾ। ਹੁਣ ਨਾਲ ਹੀ 19 ਕੰਟਰੀਆਂ ਦੀ ਲਿਸਟ ਜਾਰੀ ਹੋ ਗਈ। ਹੁਣ ਦੇਖੋ, ਕੀਤਾ ਇੱਕ ਨੇ ਆ, ਭੁਗਤਣਾ ਦੇਖੋ ਕਿੰਨੇ ਲੋਕਾਂ ਨੂੰ ਪੈਣਾ। ਉਹੀ ਗੱਲ ਹੋ ਗਈ ਨਾ, ਹੁਣ ਜਿੱਦਾਂ ਟਰੱਕ ਐਕਸੀਡੈਂਟ ਹੋਏ ਸੀਗੇ, ਕਹਿ ਰਹੇ ਸੀ, ਸਾਰੇ ਲੋਕ ਇਹ ਕਹਿ ਰਹੇ ਸੀ, ਹਾਲਾਂਕਿ ਉਹਨਾਂ ਦਾ ਇਹਨਾਂ ਦਾ ਕੋਈ ਮੇਲ ਨਹੀਂ, ਉਹਨਾਂ ਨੇ ਜਾਣਬੁੱਝ ਕੇ ਨਹੀਂ ਸੀ ਕੀਤਾ। ਉਹ ਇੱਕ ਤੁਹਾਨੂੰ ਪਤਾ ਕਿ ਐਕਸੀਡੈਂਟ ਤੁਹਾਨੂੰ ਪਤਾ ਕਿ ਅਣਚਾਹਿਆ ਹੁੰਦਾ, ਉਹਨੂੰ ਕੋਈ ਚਾਹੁੰਦਾ ਨਹੀਂ ਹੁੰਦਾ, ਉਹ ਹੋ ਗਿਆ ਸੀਗਾ। ਪਰ ਉਹਨਾਂ ਦੀ ਕੀ ਕਮੀ ਕੀ ਸੀ, ਉਹਨਾਂ 'ਚ ਗਲਤੀ ਕੀ ਸੀ ਕਿ ਉਹਨਾਂ ਨੇ ਬਾਰਡਰ ਕ੍ਰਾਸ ਕੀਤਾ ਸੀ, ਬਸ ਹੋਰ ਕੁਝ ਨਹੀਂ ਸੀ। ਸੋ ਜਿਹੜਾ ਇਹਨੇ ਕਾਂਡ ਕੀਤਾ ਨਾ, ਇਹ ਤਾਂ ਤੁਹਾਨੂੰ ਪਤਾ ਹੀ ਆ ਕਿ ਜਾਣਬੁੱਝ ਕੀਤਾ, ਜਿਹੜਾ ਕਿ ਕਦੇ ਵੀ ਮਾਫ ਨਹੀਂ ਕੀਤਾ ਜਾ ਸਕਦਾ। ਔਰ ਇਹਨੇ ਉਹ ਹੋਰ ਲੋਕਾਂ ਦੇ ਦਰਵਾਜ਼ੇ ਵੀ ਬੰਦ ਕਰਤੇ ਜਿਨ੍ਹਾਂ ਨੇ ਇੱਥੇ ਆਪਣੇ ਸੁਪਨੇ ਦੇਖੇ ਸੀ, ਔਰ ਨਾ ਉਹ ਲੋਕ ਘਰ ਦੇ ਰਹੇ ਨਾ ਘਾਟ ਦੇ। ਅਗਰ ਕਿਸੇ ਨੂੰ ਸੋਚ ਲਓ ਕਿ ਅਫਗਾਨਿਸਤਾਨ ਦੇ ਖਾਸ ਕਰਕੇ ਟਾਰਗੇਟ ਇਹਨਾਂ ਦਾ ਇੱਥੇ ਹੀ ਰਹਿਣਾ, ਵੈਨਜ਼ੂਏਲਾ ਤੇ ਵੀ ਨਾਮ ਲਿੱਤਾ ਖਾਸ ਕਰਕੇ। ਸੋ ਜਿਹੜੇ ਅਫਗਾਨੀਆਂ ਨੂੰ ਹੁਣ ਇਹਨਾਂ ਨੇ ਵਾਪਸ ਭੇਜਣਾ ਜਾਂ ਡਿਪੋਰਟ ਕਰਨਗੇ ਹੁਣ ਧੱਕੇ ਨਾਲ ਜਿਨ੍ਹਾਂ ਨੂੰ ਇਹ, ਹੁਣ ਉੱਥੇ ਦੇਖ ਲਓ ਤਾਲਿਬਾਨ ਦਾ ਕੀ ਰਾਜ ਚੱਲਦਾ ਪਿਆ, ਕੀ ਹੱਕ ਆ ਉੱਥੇ, ਕੀ ਹਾਲਾਤ ਨੇ। ਅਗਰ ਇਹਨਾਂ ਨੂੰ ਭੇਜਤਾ ਤੇ ਉਹ ਤੁਹਾਨੂੰ ਲੱਗਦਾ ਕਿ ਤਾਲਿਬਾਨੀ ਛੱਡਣਗੇ? ਬਹੁਤ ਲੋਕਾਂ ਨਾਲ ਹੁਣ ਧੱਕਾ ਹੋਊਗਾ ਇਸ ਇੱਕ ਬੰਦੇ ਦੀ ਗਲਤੀ ਨਾਲ। ਸੋ ਜਿਹੜੇ ਰਿਸ਼ਤੇਦਾਰ ਆ, ਜਿਹੜੇ ਇਹਦੇ ਨਾਲ ਦੇ ਸੀ, ਉਹਨਾਂ ਦੇ ਬਿਆਨਬਾਜ਼ੀ ਇਹੀ ਆ ਰਹੀ ਆ ਕਿ ਇਹ ਤਾਂ ਵਿਚਾਰਾ ਉੱਥੇ ਸੇਵਾ ਕਰਦਾ ਸੀਗਾ ਅਮਰੀਕੀ ਫੌਜੀਆਂ ਦੀ, ਇਹ ਤਾਂ ਉਹਨਾਂ ਨੂੰ ਇਹਨਾਂ ਦਾ ਮੁਖਬਰ ਸੀਗਾ ਤੇ ਇਹਨੇ ਇਦਾਂ ਦਾ ਕਿਉਂ ਕੀਤਾ, ਇਹਨੂੰ ਕੀ ਲੋੜ ਪੈ ਗਈ। ਹੁਣ ਉਹਨਾਂ ਨੂੰ ਟੈਨਸ਼ਨ ਪੈ ਗਈ ਆ ਕਿ ਹੁਣ ਸਾਡੇ ਨਾਲ ਕੀ ਬੀਤੇਗੀ। ਔਰ ਟਰੰਪ ਪ੍ਰਸ਼ਾਸਨ ਤੁਹਾਨੂੰ ਪਤਾ ਹੀ ਹੈ, ਟਰੰਪ ਕਿਸੇ ਦੀ ਵੀ ਨਹੀਂ ਸੁਣਦਾ, ਜੋ ਕਹਿ ਦਿੰਦਾ ਉਹ ਕਰਕੇ ਹੀ ਦਿਖਾਉਂਦਾ। ਸੋ ਉਹਨੇ ਕਹਿ ਦਿੱਤਾ, ਆਰਡਰ ਕਰ ਦਿੱਤਾ ਕਿ 19 ਕੰਟਰੀਆਂ ਦੀ ਇਮੀਗ੍ਰੇਸ਼ਨ ਤੇ ਬਹੁਤ ਬਰੀਕੀ ਦੇ ਨਾਲ ਪੜਤਾਲ ਹੋਏਗੀ। ਸੋ ਹੁਣ ਤੁਸੀਂ ਆਪਣਾ ਹਿਸਾਬ ਕਿਤਾਬ ਲਾ ਲਓ, ਹੁਣ 19 ਕੰਟਰੀਆਂ 'ਚ ਲਿਸਟ ਕਿਹੜੀ ਹੈ ਹਜੇ ਤੱਕ ਉਹ ਜਾਰੀ ਨਹੀਂ ਹੋਈ। ਜਿੱਦਾਂ ਹੀ ਹੁਣ ਉਹਦੇ ਵਿੱਚ ਸਭ ਤੋਂ ਜ਼ਿਆਦਾ ਟੈਨਸ਼ਨ ਹੁਣ ਇੰਡੀਅਨ ਨੂੰ ਵੀ ਉਸ ਲਿਸਟ ਦੇ ਵਿੱਚ ਰੱਖਿਆ, ਜਿਹੜੀਆਂ ਉਹ 19 ਕੰਟਰੀਆਂ ਦੀ ਲਿਸਟ ਆ ਵੀ ਜਿਹੜੇ ਉਹ 19 ਕੰਟਰੀਆਂ ਦੇ ਵਿੱਚੋਂ ਲੋਕ ਆਉਂਦੇ, ਉਹ 'ਚ ਇੰਡੀਆ ਹੈਗਾ। ਹੁਣ ਪੰਜਾਬੀਆਂ ਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਇਹ ਪਈ ਹੋਈ ਕਿ ਅਗਰ ਉਹ 19 ਕੰਟਰੀਆਂ ਦੇ ਵਿੱਚ ਸਾਡਾ ਨਾਂ ਵੀ ਹੋਏ, ਜਿਹੜੇ Green Card ਧਾਰਕ ਸੀਗੇ, ਜਿਹੜੇ ਇਹ ਅਸਾਈਲਮ ਵਾਲਿਆਂ ਨੂੰ ਗਾਲਾਂ ਕੱਢਦੇ ਸੀਗੇ ਕਿ ਇਹਨਾਂ ਦੀ ਬੇੜਾ ਗਰਕ ਕਰਤਾ, ਇਹ ਆ ਕੇ ਇੱਥੇ ਮੂੰਹ ਜਾ ਕੇ ਸਾਰਾ ਮਾਹੌਲ ਖਰਾਬ ਕਰਤਾ, ਹੁਣ ਹੱਥ ਉਹਨਾਂ ਨੂੰ ਵੀ ਪੈ ਜਾਣਾ। ਹੁਣ ਟੈਨਸ਼ਨ ਪਈ ਹੋਈ ਆ ਹਰ ਇੱਕ ਨੂੰ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਜਦੋਂ ਦੇ ਵੀਡੀਓ ਬਣਾਉਂਦੇ ਆਪਾਂ ਇਹੀ ਤੁਹਾਨੂੰ ਗੱਲ ਕਹਿੰਦੇ ਹੁੰਦੇ ਸੀਗੇ ਕਿ ਇੱਕ ਦੂਜੇ ਦੀ ਹੈਲਪ ਕਰਿਆ ਕਰੋ। ਇਹ ਨਾ ਹੋਵੇ ਕਿ ਅੱਜ ਇਹਨਾਂ ਨੂੰ ਹੱਥ ਪਾਇਆ ਤੇ ਤੁਸੀਂ ਤਮਾਸ਼ਾ ਦੇਖਦੇ ਆ, ਤੁਸੀਂ ਉਲਟਾ ਗਾਲਾਂ ਕੱਢਦੇ ਕਿ ਇਹਨਾਂ ਦੀ ਵਜ੍ਹਾ ਤੋਂ ਸਾਰਾ ਕੁਝ ਹੋ ਰਿਹਾ। ਆਉਣ ਵਾਲੇ ਦਿਨਾਂ 'ਚ ਤੁਹਾਨੂੰ ਵੀ ਹੱਥ ਪਏਗਾ। ਉਹੀ ਕੰਮ ਹੋਣ ਲੱਗਾ। ਇੱਕ ਦੀ ਗਲਤੀ, ਕਿਸੇ ਬੰਦੇ ਨੇ ਗਲਤੀ ਕੀਤੀ, 19 ਕੰਟਰੀਆਂ ਦੇ ਲੋਕਾਂ ਨੂੰ ਭੁਗਤਣੀ ਪੈਣੀ ਆ ਉਹ ਗਲਤੀ। ਸੋ ਦੇਖੋ ਹੁਣ ਆਉਣ ਵਾਲੇ ਦਿਨਾਂ 'ਚ ਕੀ ਹੋਏਗਾ। ਜਿਹੜੀ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਰ ਜੋ ਹੋਇਆ ਬਹੁਤ ਗਲਤ ਹੋਇਆ, ਇੱਕ ਬੰਦੇ ਦੀ ਜਾਨ ਚਲੇ ਗਈ ਤੇ ਦੂਜਾ ਆਪਣੀ ਜਾਨ ਦੇ ਲਈ ਲੜ ਰਿਹਾ, ਪਰ ਇਹ ਗਲਤ ਹੋਇਆ। ਜੋ ਗਲਤ ਆ ਸੋ ਗਲਤ ਆ। ਇਦਾਂ ਦੇ ਬੰਦੇ ਨੂੰ ਕਦੇ ਵੀ ਕੋਈ ਵੀ ਕੰਟਰੀ ਆਪਣੇ ਦੇਸ਼ ਦੇ ਵਿੱਚ ਨਹੀਂ ਰੱਖਣਾ ਚਾਹੇਗੀ, ਉਹ ਚਾਹੇਗੀ ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਬਾਕੀ ਇਦਾਂ ਦੀ ਚੀਜ਼ਾਂ ਤੋਂ ਬਚ ਕੇ ਰਿਹਾ ਕਰੋ। ਬਾਕੀ ਕੋਈ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਗਰ ਇਹਦੇ ਬਾਰੇ ਕੁਝ ਵੀ ਕਹਿਣਾ ਹੋਇਆ, ਪੁੱਛਣਾ ਹੋਇਆ, ਕਮੈਂਟ ਕਰ ਸਕਦੇ ਆ। ਵੀਡੀਓ ਇਨਫੋਰਮੇਸ਼ਨ ਥੋੜੀ ਜਿਹੀ ਵੀ ਸਹੀ ਲੱਗੀ ਤਾਂ ਪਲੀਜ਼ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਔਰ ਤੁਹਾਡਾ ਆਪਣਾ ਚੈਨਲ ਆ, ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Punjabi ਤੁਹਾਡਾ ਆਪਣਾ ਚੈਨਲ ਆ।